ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸਿਆਣੇ ਕਹਿੰਦੇ ਨੇ, ਜਿਸ ਕੀ ਲਾਠੀ ਉਸੀ ਕੀ ਭੈਂਸ। ਅਸੀਂ ਬਠਿੰਡਾ ਦੇ ਧੋਬੀ ਬਾਜ਼ਾਰ ਵਿੱਚ ਖੜੇ ਹਾਂ। ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਉਤਾਰੇ ਗਏ ਆ ਤੇ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ gurmeetsinghkhudian ਨੂੰ ਪਾਰਲੀਮੈਂਟ ਚੋਣਾਂ ਦੇ ਵਿੱਚ ਉਮੀਦਵਾਰ ਉਤਾਰਿਆ ਗਿਆ ਤੇ ਅੱਜ ਬਠਿੰਡਾ ਦੇ ਧੋਬੀ ਬਾਜ਼ਾਰ ਵਿੱਚ ਦੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਰੋਡ ਸ਼ੋਅ ਕੀਤਾ ਜਾਵੇਗਾ, ਜਿਸ ਦੇ ਸਬੰਧ ਵਿੱਚ ਤੁਹਾਨੂੰ ਤਸਵੀਰਾਂ ਵੀ ਨਾਲ ਦੀ ਨਾਲ ਦਿਖਾ ਦਿੰਦੇ ਹਾਂ ਵੀ ਜਿਹੜੇ ਇਹ ਨਿਯਮਾਂ ਦੇ ਮੁਤਾਬਕ ਕਿਸੇ ਵੀ ਸਰਕਾਰੀ ਜਗ੍ਹਾ ਤੇ ਕੋਈ ਝੰਡਾ ਜਾਂ ਮਸ਼ਹੂਰੀ ਨਹੀਂ ਕੀਤੀ ਜਾ ਸਕਦੀ ਤੇ ਬਠਿੰਡਾ ਦੇ ਧੋਬੀ ਬਾਜ਼ਾਰ ਦੇ ਵਿੱਚ ਦੀ ਸਰਕਾਰੀ ਖੰਭਿਆਂ ਤੇ ਜਿਹੜੇ ਇਹ ਝੰਡੇ ਲੱਗੇ ਆ, ਨਿਯਮਾਂ ਦੀ ਉਲੰਘਣਾ ਕੀਤੀ ਗਈ ਆ, ਜਿਸ ਦੇ ਸਬੰਧ ਵਿੱਚ ਇੱਕ ਵਿਅਕਤੀ ਸਰਕਾਰੀ ਖੰਭਿਆਂ ਤੇ ਜਾਂ ਕਿਸੇ ਵੀ ਅਦਾਰੇ ਦੇ ਨਹੀਂ ਲਾਏ ਜਾ ਸਕਦੇ, ਪਰ ਉਹਨਾਂ ਵੱਲੋਂ ਸ਼ਿਕਾਇਤ ਕਰਨ ਤੋਂ ਬਾਅਦ ਅਧਿਕਾਰੀ ਪਹੁੰਚੇ, ਪਰ ਉਹਨਾਂ ਨੇ ਇੱਕ ਦੋ ਖੰਭਿਆਂ ਤੋਂ ਜਿਹੜੇ ਝੰਡੇ ਉਤਾਰੇ ਗਏ, ਸਿਰਫ ਫਾਰਮੈਲਿਟੀ ਹੀ ਕੀਤੀ ਗਈ ਤੇ ਬਾਕੀ ਉਹ ਉਵੇਂ ਦੇ ਉਵੇਂ ਹੀ ਛੱਡ ਗਏ। ਪੂਰੇ ਭਰੇ ਬਾਜ਼ਾਰ ਦੇ ਧੋਬੀ ਬਾਜ਼ਾਰ ਦੇ ਵਿੱਚ ਜਿਹੜੇ ਬਹੁਤ ਸਾਰੇ ਖੰਭੇ, ਤਕਰੀਬਨ ਜੇ ਆਪਾਂ ਕਹਿ ਦਈਏ ਸਾਰੇ ਖੰਭਿਆਂ ਤੇ ਜਿਹੜੇ ਇਹ ਝੰਡੇ ਲੱਗੇ ਹੋਏ ਆ, ਜਿੱਥੇ ਪੁਲਿਸ ਅਧਿਕਾਰੀ ਜਾਂ ਵੱਡੀ ਪੱਧਰ ਤੇ ਜਿਹੜੀ ਫੋਰਸ ਵੀ ਇੱਥੇ ਪਹੁੰਚੀ ਹੋਈ ਆ, ਉਹ ਸੁਰੱਖਿਆ ਪ੍ਰਬੰਧਾਂ ਦਾ ਜਿਹੜਾ ਜਾਇਜ਼ਾ ਵੀ ਲਿਆ ਜਾ ਰਿਹਾ ਨਾਲ ਦੀ ਨਾਲ। ਤੇ ਪਰ ਤੁਸੀਂ ਦੇਖ ਰਹੇ ਹੋ ਵੀ ਖੰਭਿਆਂ ਤੇ ਜਿਹੜੇ ਝੰਡੇ ਆ ਉਹ ਲਗਾਤਾਰ ਲੱਗੇ ਹੋਏ ਆ ਤੇ ਕਿਸੇ ਵੀ ਚੋਣ ਅਧਿਕਾਰੀ ਵੱਲੋਂ ਜਾਂ ਹੋਰ ਵੀ, ਕਿਉਂਕਿ ਡਿਪਟੀ ਕਮਿਸ਼ਨਰ ਬਠਿੰਡਾ ਨੇ ਕਿਹਾ ਸੀ ਕਿ ਕੋਈ ਵੀ ਇਸ ਤਰ੍ਹਾਂ ਦੀ ਅਗਰ ਨਿਯਮਾਂ ਦੀ, ਚੋਣ ਕਮਿਸ਼ਨ ਦੇ ਨਿਯਮਾਂ ਦੀ ਉਲੰਘਣਾ ਕੀਤੀ ਜਾਂਦੀ ਹੈ ਤਾਂ ਉਹਨੂੰ ਕੁਝ ਮਿੰਟਾਂ ਦੇ ਵਿੱਚ ਹੀ ਰਿਮੂਵ ਕਰ ਦਿੱਤਾ ਜਾਊਗਾ ਤੇ ਉਹਦੇ ਤੇ ਕਾਰਵਾਈ ਕੀਤੀ ਜਾਊਗੀ, ਪਰ ਸੱਤਾਧਾਰੀ ਪਾਰਟੀ ਵੱਲੋਂ ਜਿਹੜੀ ਨਿਯਮਾਂ ਦੀ ਉਲੰਘਣਾ ਕੀਤੀ ਜਾ ਰਹੀ ਆ ਤੇ ਇਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ, ਸਗੋਂ ਕਿ ਜਿਹੜੇ ਕੋਈ ਹੋਰ ਦੂਜੀ ਵਿਰੋਧੀ ਧਿਰਾਂ ਵੱਲੋਂ ਕੋਈ ਪੋਸਟਰ ਜਾਂ ਕੋਈ ਹਲਾਏ ਤਾਂ ਉਹਨਾਂ ਤੇ ਫੌਰੀ ਕਾਰਵਾਈ ਹੋ ਜਾਂਦੀ ਆ। ਸੋ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਹਜੇ ਕਾਫੀ ਦਿਨ ਪਏ ਆ ਚੋਣਾਂ ਦੇ ਵਿੱਚ, ਕੀ ਜਿਹੜੀ ਕਹਾਵਤ ਆ ਵੀ ਜਿਸ ਕੀ ਲਾਠੀ ਉਸ ਕੀ ਭੈਂਸ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ, ਚੋਣ ਕਮਿਸ਼ਨ ਵੱਲੋਂ ਕਾਰਵਾਈ ਕੀਤੀ ਜਾਵੇਗੀ। ਲੋਕਾਂ ਦਾ ਕੀ ਕਹਿਣਾ ਇਸ ਮਾਮਲੇ ਵਿੱਚ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਪਾਸੇ ਜੇ ਤੁਸੀਂ ਪਿੱਛੇ ਨਿਗਾਹ ਮਾਰੋ ਤਾਂ ਸਰਕਾਰੀ ਖੰਭਿਆਂ ਤੇ, ਸੜਕਾਂ ਦੇ ਉੱਪਰ ਸਰਕਾਰ ਦੇ ਗੇਟ ਲਗਾਏ ਗਏ ਨੇ, ਆਮ ਆਦਮੀ ਪਾਰਟੀ ਦੇ ਝੰਡੇ ਲਗਾਏ ਗਏ ਨੇ, ਜਿਸ ਖਿਲਾਫ ਚੋਣ ਕਮਿਸ਼ਨ ਵੱਲੋਂ ਹਲੇ ਕੋਈ ਐਕਸ਼ਨ ਨਹੀਂ ਲਿੱਤਾ ਗਿਆ ਅਤੇ ਝੰਡੇ ਨਹੀਂ ਉਤਾਰੇ ਗਏ। ਜਦ ਕਿ ਦੂਜੀ ਪਾਰਟੀ ਜੇ ਕੋਈ ਝੰਡਾ ਵੀ ਲਗਾ ਦੇਵੇ, ਤੁਰੰਤ ਉਸ ਨੂੰ ਨੋਟਿਸ ਜਾਰੀ ਹੋ ਜਾਂਦਾ। ਅਸੀਂ ਮਾਨਯੋਗ ਡੀਸੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਦੇ, ਸਰਕਾਰ ਦੇ ਦਬਾਅ ਹੇਠ ਨਾ ਆ ਕੇ ਇਹਨਾਂ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹਨਾਂ ਦੇ ਝੰਡੇ ਉਤਾਰੇ ਜਾਣ ਅਤੇ ਜੋ ਲੋਕਾਂ ਨੂੰ ਵਿੱਚ ਕੈਦ ਕੀਤਾ ਗਿਆ ਉਹਨਾਂ ਨੂੰ ਕੀਤਾ ਜਾਵੇ, ਤਾਂ ਜੋ ਵੋਟਾਂ ਮੰਗਣੀਆਂ ਤਾਂ ਲੋਕਤੰਤਰਿਕ ਤਰੀਕੇ ਨਾਲ ਮੰਗੀਆਂ, ਨਾ ਕਿ ਲੋਕਾਂ ਨੂੰ ਡਰਾ ਕੇ ਇਸ ਤਰੀਕੇ ਨਾਲ ਘਰਾਂ 'ਚ ਕੈਦ ਕੀਤਾ ਜਾਵੇ।
ਜਿਹੜਾ ਇਹ ਬਾਜ਼ਾਰ ਹੈ, ਇਹ ਜੇ ਕਹਿ ਲਈਏ ਬਠਿੰਡੇ ਦਾ ਦਿਲ ਮੰਨਿਆ ਜਾਂਦਾ ਤੇ ਇੱਥੇ ਇੰਨੇ ਭੀੜ ਭੜੱਕਾ ਹੁੰਦਾ ਤੇ ਅੱਜ ਕੋਈ ਵੀ ਨਹੀਂ ਦਿਖਾਈ ਦਿੰਦਾ, ਕਾਂ ਬੋਲਦੇ।
ਇਹ ਬਿਲਕੁਲ ਇੱਥੇ ਤਾਨਾਸ਼ਾਹ ਤਰੀਕੇ ਨਾਲ ਜੋ ਪ੍ਰਸ਼ਾਸਨ ਨੇ ਸਰਕਾਰ ਦੇ ਦਬਾਅ ਹੇਠ ਲੋਕਾਂ ਨੂੰ ਘਰਾਂ 'ਚ ਕੀਤਾ। ਇੱਕ ਪਾਸੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਆਮ ਬੰਦੇ ਨੂੰ, ਆਮ ਲੀਡਰ ਨੂੰ ਸਿਕਿਉਰਿਟੀ ਦੀ ਕੀ ਲੋੜ ਆ, ਜੇ
ਚੋਣ ਜਾਬਤੇ ਦੇ ਇੱਥੇ ਆਪਾਂ ਜੇ ਆਪਾਂ ਉਲੰਘਣਾ ਕੀਤੀ ਜਾ ਰਹੀ ਹੈ, ਸਾਰੇ ਖੰਭੇ ਉੱਤੇ ਲੱਗੇ ਨੇ।
ਸਾਰੇ ਖੰਭੇ ਉੱਤੇ ਪੋਸਟਰ ਲੱਗੇ ਹੋਏ ਤੁਹਾਡੇ ਸਾਹਮਣੇ ਹੀ ਸਾਰਿਆਂ ਨੂੰ, ਸਾਰੇ ਝੰਡੇ ਲੱਗੇ ਹੋਏ ਆ ਸਰਕਾਰੀ ਖੰਭਿਆਂ ਦੇ ਉੱਤੇ।
ਸਾਰੀਆਂ ਪਾਲ ਜਿਹੜਾ ਹੈਗੇ ਉਤਾਰਨੇ ਚਾਹੀਦੇ ਆ।
ਜੇ ਆਪਾਂ ਧੋਬੀ ਬਾਜ਼ਾਰ ਦੀ ਗੱਲ ਕਰੀਏ ਤਾਂ ਲੱਖਾਂ ਰੁਪਇਆ ਮਹੀਨੇ ਦੇ ਜਿਹੜੇ ਕਿਰਾਏ ਤੇ ਦੁਕਾਨਾਂ ਨੇ।
ਹਾਂ, ਦੁਕਾਨਾਂ ਕਿਰਾਏ ਤੇ, ਬਹੁਤ ਦੁਕਾਨਾਂ ਕਿਰਾਏ ਤੇ।
ਅੱਜ ਇੱਥੇ ਕੋਈ ਵੀ ਗਾਹਕ ਨਹੀਂ ਦਿਖਾਈ ਦੇ ਰਿਹਾ, ਕੀ ਕਾਰਨ ਹੈ?
ਕਾਰਨ ਇਹ ਹੈ ਵੀ ਰੋਡ ਸ਼ੋਅ ਅੱਜ ਸੀਐਮ ਸਾਹਿਬ ਦਾ, ਉਹਨਾਂ ਬੰਦ ਕੀਤਾ ਹੋਇਆ ਉੱਧਰੋਂ ਆਉਣ ਜਾਣਾ।
ਇਹ ਤਾਂ ਦੁਕਾਨਦਾਰਾਂ ਦਾ ਵੀ ਬਹੁਤ
ਜੋ ਇੱਥੇ ਮੈਂ ਤਾਂ ਹੁਣ ਸਕੂਟਰ ਖੜਾ ਕੀਤਾ ਸੀ, ਉਹ ਦੁਕਾਨਦਾਰ ਕਹਿਣ ਲੱਗਿਆ ਵੀ ਚੱਕ ਕੇ ਨਾਲ ਲੈ ਜਾਣ ਭਾਈ, ਤੇਰਾ 500 ਚ ਲੱਗ ਤੇਰਾ ਲੱਗੂਗਾ। ਮੈਂ ਕਿਹਾ ਵੀ ਮੈਂ ਤਾਂ ਹੁਣ ਚੱਲਦਾ ਜਾਨਾ ਆਪਦੇ ਘਰ ਨੂੰ।